ਆਪਣੇ ਆਪ ਨੂੰ ਦੁਨੀਆ ਦਾ ਸਭ ਤੋਂ ਬਦਕਿਸਮਤ ਸਮਝਦਾ ਹਾਂ, ਕਿਉਂਕਿ ਜਦੋਂ ਤੱਕ ਮੇਰੀ ਮਾਂ ਜਿੰਦਾ ਸੀ, ਮੈਂ ਕਦੇ ਉਸ ਦੀ ਇੱਜ਼ਤ ਨਹੀਂ ਕੀਤੀ, ਉਸ ਨੂੰ ਬਹੁਤ ਦੁੱਖ ਦਿੱਤਾ। ਅੱਜ ਉਹ ਮੈਨੂੰ ਛੱਡ ਕੇ ਚਲੀ ਗਈ। ਮੈਨੂੰ ਹਰ ਸਮੇਂ ਉਸ ਦੀ ਯਾਦ ਆਉਂਦੀ ਹੈ। ਸਾਰੀ ਦੁਨੀਆ ਮੇਰੇ ਲਈ ਵੀਰਾਨ ਹੋ ਚੁੱਕੀ ਹੈ। ਮੈਂ ਬਚਪਨ ਤੋਂ ਹੀ ਬਹੁਤ ਜ਼ਿੱਦੀ ਹਾਂ। ਕਦੇ ਸਕੂਲ ਜਾਂਦੇ ਸਮੇਂ ਜ਼ਿੱਦ ਕਰਨਾ, ਕਦੇ ਖਾਣਾ ਖਾਂਦੇ ਹੋਏ ਨਖਰੇ ਕਰਨਾ ਕਿ ਮੈਂ ਇਹ ਨਹੀਂ ਖਾਣਾ, ਉਹ ਨਹੀਂ ਖਾਣਾ। ਮੈਨੂੰ ਯਾਦ ਨਹੀਂ ਕਿ ਮੈਂ ਅੱਠਵੀਂ ਜਮਾਤ ਤੱਕ ਮੈਂ ਕਦੇ ਆਪਣੇ ਹੱਥਾਂ ਨਾਲ ਖਾਣਾ ਖਾਧਾ ਜਾਂ ਹੱਥਾਂ ਨਾਲ ਕੱਪੜੇ ਪਹਿਨੇ। ਇੱਥੋਂ ਤੱਕ ਮੈਂ ਆਪਣੇ ਹੱਥਾਂ ਨਾਲ ਬੂਟਾਂ ਦੇ ਫੀਤੇ ਵੀ ਨਹੀਂ ਬੰਨ੍ਹਦਾ। ਮੇਰੀ ਮਾਂ ਹੀ ਸਭ ਕੁਝ ਕਰਦੀ। ਮੇਰੇ ਸਾਰੇ ਪਰਿਵਾਰ ਵਿੱਚ ਇੱਕ ਮਾਂ ਹੀ ਸੀ, ਕੋਈ ਭੈਣ ਭਰਾ ਨਹੀਂ ਸੀ। ਮੇਰੇ ਪਿਤਾ ਦਾ ਸਾਇਆ ਬਚਪਨ ਤੋਂ ਹੀ ਮੇਰੇ ਸਿਰ ਤੋਂ ਉੱਠ ਗਿਆ ਸੀ। ਮੇਰੀ ਬਾਰ੍ਹਵੀਂ ਜਮਾਤ ਤੱਕ ਇਹੀ ਹਾਲਤ ਵਿੱਚ ਰਿਹਾ। ਮੇਰੇ ਕੱਪੜੇ, ਬਿਸਤਰਾ, ਸਕੂਲ ਦਾ ਬੈਗ, ਕਿਤਾਬਾਂ ਸਭ ਇੱਧਰ-ਉੱਧਰ ਖਿੱਲਰੇ ਰਹਿੰਦੇ ਅਤੇ ਮੈਂ ਰਾਤ ਨੂੰ ਇਸ ਤਰ੍ਹਾਂ ਸੌਂ ਜਾਂਦਾ, ਪਰ ਸਵੇਰੇ ਉੱਠਦਿਆਂ ਹੀ ਦੇਖਦਾ ਕਿ ਕਮਰਾ ਪੂਰੀ ਤਰ੍ਹਾਂ ਸਾਫ਼ ਹੁੰਦਾ ਸੀ। ਮੇਰੇ ਕੱਪੜੇ ਅਲਮਾਰੀ ਵਿੱਚ ਚੰਗੀ ਤਰ੍ਹਾਂ ਰੱਖੇ ਹੁੰਦੇ ਸਨ ਅਤੇ ਮੇਰਾ ਬੈਗ ਵੀ ਕੁੰਡੀ 'ਤੇ ਟੰਗਿਆ ਹੁੰਦਾ ਸੀ। ਮੇਰੀ ਮਾਂ ਮੈਨੂੰ ਹਰ ਰੋਜ਼ ਕਹਿੰਦੀ ਸੀ ਕਿ ਬੇਟਾ, ਰਾਤ ਨੂੰ ਦੁੱਧ ਪੀ ਕੇ ਸੌਣਾ, ਪਰ ਮੈਂ ਉਹਨਾਂ ਦੀ ਗੱਲ ਨਹੀਂ ਸੁਣਦਾ ਸੀ ਅਤੇ ਉਸੇ ਤਰ੍ਹਾਂ ਸੌਂ ਜਾਂਦਾ। ਪਰ ਸਵੇਰੇ ਮੈਨੂੰ ਮੇਰੇ ਮੂੰਹ ਦਾ ਸਵਾਦ ਬਦਲਿਆ ਹੋਇਆ ਮਹਿਸੂਸ ਹੁੰਦਾ। ਮੇਰੀ ਮਾਂ ਰਾਤ ਨੂੰ ਸੁੱਤੇ ਹੋਏ ਨੂੰ ਦੁੱਧ ਪਿਲਾ ਦਿੰਦੀ ਸੀ। ਜੇ ਕਦੇ ਰਾਤ ਨੂੰ ਬਾਰਿਸ਼ ਹੁੰਦੀ ਤਾਂ ਮੈਂ ਸਵੇਰੇ ਵੇਖਦਾ ਕਿ ਮੇਰੇ ਉੱਪਰ ਇੱਕ ਮੋਟਾ ਕੰਬਲ ਹੁੰਦਾ ਸੀ, ਤਾਂ ਜੋ ਮੈਨੂੰ ਠੰਢ ਨਾ ਲੱਗ ਜਾਵੇ। ਘਰ ਦੀਆਂ ਦੋ ਚੀਜ਼ਾਂ ਤੋਂ ਮੈਨੂੰ ਹਮੇਸ਼ਾ ਹੀ ਬਹੁਤ ਚਿੜ ਰਹਿੰਦੀ ਸੀ। ਇੱਕ ਤਾਂ ਸਿਲਾਈ ਮਸ਼ੀਨ ਦੀ ਖਟ-ਖਟ ਦੀ ਆਵਾਜ਼, ਜੋ ਅਕਸਰ ਬਾਰਾਂ-ਬਾਰਾਂ ਘੰਟੇ ਚੱਲਦੀ ਰਹਿੰਦੀ ਸੀ, ਅਤੇ ਦੂਜੀ ਇਹ ਕਿ ਰੋਟੀਆਂ ਦੇ ਕਿਨਾਰਿਆਂ 'ਤੇ ਅਕਸਰ ਘਿਓ ਲੱਗਣ ਤੋਂ ਰਹਿ ਜਾਂਦਾ ਸੀ।
ਜਦੋਂ ਵੀ ਮੈਨੂੰ ਪੈਸਿਆਂ ਦੀ ਲੋੜ ਹੁੰਦੀ ਤਾਂ ਮੈਂ ਘਰ ਆ ਕੇ ਆਪਣੀ ਮਾਂ ਨੂੰ ਕਹਿ ਦਿੰਦਾ ਕਿ ਮੈਨੂੰ ਇੰਨੇ ਪੈਸਿਆਂ ਦੀ ਲੋੜ ਹੈ ਅਤੇ ਫਿਰ ਮੈਂ ਦੇਖਦਾ ਸੀ ਕਿ ਸਿਲਾਈ ਮਸ਼ੀਨ ਦੀ ਆਵਾਜ਼ ਜੋ ਹੁਣ ਤੱਕ ਬਾਰਾਂ ਘੰਟੇ ਆਉਂਦੀ ਸੀ, ਵੱਧ ਕੇ ਅਠਾਰਾਂ ਘੰਟੇ ਹੋ ਗਈ। ਮੈਨੂੰ ਅੱਜ ਵੀ ਉਹ ਦਿਨ ਯਾਦ ਹੈ ਜਦੋਂ ਸਕੂਲ ਵਿੱਚ ਦਾਖਲਾ ਲੈਣ ਲਈ ਮਾਸਟਰ ਜੀ ਨੇ ਮੈਨੂੰ ਕਿਹਾ ਕਿ ਤੁਹਾਡਾ ਦਾਖਲਾ ਪੰਦਰਾਂ ਸੌ ਰੁਪਏ ਫੀਸ ਲਈ ਜਾਵੇਗੀ। ਮੈਂ ਸ਼ਾਮ ਨੂੰ ਘਰ ਆ ਕੇ ਆਪਣੀ ਮਾਂ ਨੂੰ ਕਿਹਾ ਕਿ ਮੈਨੂੰ ਕੱਲ੍ਹ ਨੂੰ ਪੰਦਰਾਂ ਸੌ ਰੁਪਏ ਚਾਹੀਦੇ ਹਨ, ਨਹੀਂ ਤਾਂ ਮੈਂ ਸਕੂਲ ਵਿੱਚ ਦਾਖਲਾ ਨਹੀਂ ਲੈ ਸਕਾਂਗਾ। ਇਹ ਕਹਿ ਕੇ ਮੈਂ ਆਪਣੇ ਕਮਰੇ ਵਿੱਚ ਜਾ ਕੇ ਸੌਂ ਗਿਆ। ਉਸੇ ਰਾਤ ਦੋ ਵਜੇ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਘਰ ਦੇ ਵਰਾਂਡੇ ਵਿੱਚੋਂ ਕਿਸੇ ਦੇ ਰੋਣ ਦੀ ਆਵਾਜ਼ ਸੁਣਾਈ ਦਿੱਤੀ। ਜਦੋਂ ਮੈਂ ਉੱਠ ਕੇ ਬਾਹਰ ਗਿਆ ਤਾਂ ਦੇਖਿਆ ਕਿ ਮੇਰੀ ਮਾਂ ਮੋਟੇ ਸ਼ੀਸ਼ੇ ਦੀਆਂ ਐਨਕਾਂ ਲਗਾਏ ਕਾਫ਼ੀ ਦੇਰ ਤੋਂ ਮਸ਼ੀਨ ਦੀ ਸੂਈ ਵਿੱਚ ਧਾਗਾ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ ਅਤੇ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਹਨ। ਮਾਂ ਦੀ ਇਹ ਹਾਲਤ ਦੇਖ ਕੇ ਮੇਰੀ ਰੂਹ ਕੰਬ ਗਈ। ਮੈਂ ਮਾਂ ਨੂੰ ਕਿਹਾ, "ਮਾਤਾ ਜੀ, ਇੰਨੀ ਦੇਰ ਹੋ ਗਈ ਹੈ, ਤੁਸੀਂ ਅਜੇ ਵੀ ਕੰਮ ਕਰ ਰਹੇ ਹੋ।" ਮੇਰੀ ਆਵਾਜ਼ ਸੁਣ ਕੇ ਮਾਂ ਇੱਕਦਮ ਮੇਰੇ ਵੱਲ ਦੇਖਣ ਲੱਗੀ ਅਤੇ ਆਪਣੇ ਦੁਪੱਟੇ ਨਾਲ ਆਪਣੇ ਹੰਝੂ ਪੂੰਝਦੇ ਹੋਏ ਉਸ ਨੇ ਮੈਨੂੰ ਮੁਸਕਰਾਉਂਦੇ ਹੋਏ ਕਿਹਾ, "ਪੁੱਤਰ, ਉਹ ਸਾਹਮਣੇ ਤੁਹਾਡੀ ਕਾਜਲ ਆਂਟੀ ਹੈ, ਕੱਲ੍ਹ ਉਹਨਾਂ ਦੇ ਵਿਆਹ ਹੈ। ਉਸ ਨੇ ਕਿਹਾ ਸੀ ਕਿ ਜੇ ਮੈਂ ਕੱਲ੍ਹ ਤੱਕ ਉਸ ਦੇ ਦੋ ਸੂਟ ਸਿਲਾਈ ਕਰਕੇ ਦਿੱਤੇ ਤਾਂ ਉਹ ਮੈਨੂੰ ਪੰਦਰਾਂ ਸੌ ਰੁਪਏ ਦੇਵੇਗੀ। ਪਰ ਦੇਖੋ, ਇਹ ਧਾਗਾ ਸੂਈ ਵਿੱਚ ਨਹੀਂ ਪੈ ਰਿਹਾ। ਮੈਂ ਕਦੋਂ ਦੀ ਪਰੇਸ਼ਾਨ ਹੋ ਰਹੀ ਹਾਂ।" ਮਾਂ ਦੀ ਇਹ ਹਾਲਤ ਦੇਖ ਕੇ ਮੈਂ ਜਾ ਕੇ ਉਸ ਨੂੰ ਜੱਫੀ ਪਾ ਲਈ ਅਤੇ ਉੱਚੀ-ਉੱਚੀ ਰੋਣ ਲੱਗ ਪਿਆ। ਮੇਰੀ ਮਾਂ ਨੇ ਮੇਰੇ ਸਿਰ ਉੱਪਰ ਦੀ ਹੱਥ ਫੇਰਦੇ ਹੋਏ ਕਿਹਾ, "ਪੁੱਤਰ, ਤੁਸੀਂ ਪਰੇਸ਼ਾਨ ਨਾ ਹੋਵੋ, ਮੈਂ ਤੁਹਾਡੇ ਲਈ ਪੈਸਿਆਂ ਦਾ ਇੰਤਜ਼ਾਮ ਕਰ ਦੇਵਾਂਗੀ।" ਉਸ ਦਿਨ ਤੋਂ ਮੈਂ ਸੋਚਿਆ ਕਿ ਮੈਨੂੰ ਪੜ੍ਹਾਈ ਦੇ ਨਾਲ-ਨਾਲ ਕੰਮ ਕਰਨਾ ਚਾਹੀਦਾ ਹੈ ਤਾਂ ਜੋ ਮੈਂ ਆਪਣੀ ਮਾਂ ਦਾ ਸਹਾਰਾ ਬਣ ਸਕਾਂ।
ਜਦੋਂ ਮੈਂ ਆਪਣੀ ਪੜ੍ਹਾਈ ਪੂਰੀ ਕਰ ਲਈ ਤਾਂ ਮੈਨੂੰ ਚੰਗੀ ਨੌਕਰੀ ਮਿਲ ਗਈ ਅਤੇ ਜਦੋਂ ਮੈਂ ਘਰ ਆ ਕੇ ਆਪਣੀ ਮਾਂ ਨੂੰ ਨੌਕਰੀ ਬਾਰੇ ਦੱਸਿਆ ਤਾਂ ਉਹ ਬਹੁਤ ਖੁਸ਼ ਹੋਈ ਅਤੇ ਫਿਰ ਖੰਡ ਦੇ ਡੱਬੇ ਵਿੱਚੋਂ ਵੀਹ ਰੁਪਏ ਕੱਢ ਕੇ ਮੈਨੂੰ ਦਿੱਤੇ ਅਤੇ ਕਿਹਾ, ਪੁੱਤਰ, ਜਲਦੀ ਜਾਓ ਅਤੇ ਇਸ ਪੈਸੇ ਨਾਲ ਮਠਿਆਈ ਲੈ ਆਓ। ਮੈਂ ਅੱਜ ਤੁਹਾਨੂੰ ਆਪਣੇ ਹੱਥ ਨਾਲ ਮਠਿਆਈ ਖਿਲਾਵਾਂਗੀ। ਇੱਕ ਦਿਨ ਮੇਰੇ ਕੋਲ ਦਫ਼ਤਰ ਵਿੱਚ ਬਹੁਤ ਸਾਰਾ ਕੰਮ ਸੀ ਅਤੇ ਮੈਂ ਰਾਤ ਨੂੰ ਬਹੁਤ ਥੱਕਿਆ ਹੋਇਆ ਘਰ ਆਇਆ। ਮੈਂ ਆਪਣੇ ਜੁੱਤੇ ਪਹਿਨ ਕੇ ਹੀ ਬਿਸਤਰ 'ਤੇ ਲੇਟ ਗਿਆ ਅਤੇ ਫਿਰ ਮੈਂ ਸੌਂ ਗਿਆ। ਜਦੋਂ ਮੈਂ ਸਵੇਰੇ ਉੱਠਿਆ ਤਾਂ ਮੈਂ ਬਹੁਤ ਹੈਰਾਨ ਹੋਇਆ, ਕਿਉਂਕਿ ਹਰ ਰਾਤ ਮੇਰੇ ਜੁੱਤੇ ਲਾਹ ਦਿੱਤੇ ਜਾਂਦੇ ਸੀ, ਪਰ ਅੱਜ ਮੇਰੇ ਪੈਰਾਂ ਤੋਂ ਜੁੱਤੇ ਨਹੀਂ ਲਾਹੇ ਸੀ। ਜਦੋਂ ਮੈਂ ਰਸੋਈ ਵਿੱਚ ਗਿਆ ਤਾਂ ਦੇਖਿਆ ਕਿ ਖਾਣਾ ਵੀ ਤਿਆਰ ਨਹੀਂ ਕੀਤਾ ਗਿਆ ਸੀ। ਮੈਂ ਮਾਂ ਨੂੰ ਆਵਾਜ਼ ਦੇਣ ਲੱਗਾ, ਮਾਂ, ਤੁਸੀਂ ਕਿੱਥੇ ਹੋ? ਮਾਂ, ਦੇਖੋ ਅੱਜ ਮੇਰਾ ਟਿਫਨ ਵੀ ਤਿਆਰ ਨਹੀਂ ਹੈ। ਜਲਦੀ ਕਰੋ ਮਾਂ, ਮੈਂ ਲੇਟ ਹੋ ਰਿਹਾ ਹਾਂ। ਪਰ ਪਤਾ ਨਹੀਂ ਕਿਉਂ ਮਾਂ ਵੱਲੋਂ ਕੋਈ ਹੁੰਗਾਰਾ ਨਹੀਂ ਮਿਲ ਰਿਹਾ ਸੀ। ਮੈਂ ਮਾਂ ਦੇ ਕਮਰੇ ਵਿੱਚ ਜਾ ਕੇ ਦੇਖਿਆ ਕਿ ਮਾਂ ਮੰਜੇ 'ਤੇ ਆਰਾਮ ਨਾਲ ਸੌਂ ਰਹੀ ਹੈ। ਮੈਂ ਉਸ ਦੀਆਂ ਲੱਤਾਂ ਦਬਾ ਕੇ ਉਠਾਉਣ ਲੱਗਾ, ਪਰ ਮਾਂ ਨਹੀਂ ਉੱਠ ਰਹੀ ਸੀ। ਮੈਂ ਉਸ ਦੇ ਸਿਰ ਵਾਲੇ ਪਾਸੇ ਗਿਆ, ਉਸ ਦਾ ਸਿਰ ਦਬਾ ਕੇ ਉਠਾਉਣ ਲੱਗਾ। ਉਸ ਨੂੰ ਵਾਰ-ਵਾਰ ਪੁਕਾਰ ਕੇ ਕਹਿ ਰਿਹਾ ਸੀ, ਮਾਂ, ਜਲਦੀ ਉੱਠੋ, ਮੈਨੂੰ ਭੁੱਖ ਲੱਗੀ ਹੈ। ਮੈਂ ਰਾਤ ਨੂੰ ਖਾਣਾ ਵੀ ਨਹੀਂ ਖਾਧਾ। ਮੇਰਾ ਟਿਫਨ ਵੀ ਤਿਆਰ ਨਹੀਂ ਹੈ। ਜਲਦੀ ਉੱਠੋ ਮਾਂ। ਪਰ ਪਤਾ ਨਹੀਂ ਮੇਰੀ ਮਾਂ ਨੂੰ ਕੀ ਹੋ ਗਿਆ ਸੀ ਕਿ ਉਹ ਉੱਠਣ ਦਾ ਨਾਮ ਹੀ ਨਹੀਂ ਲੈ ਰਹੀ ਸੀ। ਕਾਫ਼ੀ ਦੇਰ ਬਾਅਦ ਮੈਨੂੰ ਪਤਾ ਲੱਗਾ ਕਿ ਅੱਜ ਰਾਤ ਮੇਰੀ ਮਾਂ ਉੱਠਣ ਲਈ ਨਹੀਂ ਸੁੱਤੀ ਸੀ, ਬਲਕਿ ਉਹ ਹਮੇਸ਼ਾ ਲਈ ਸੌਂ ਚੁੱਕੀ ਸੀ। ਮੇਰੀ ਮਾਂ ਮੈਨੂੰ ਛੱਡ ਕੇ ਜਾ ਚੁੱਕੀ ਸੀ। ਮੈਂ ਉੱਥੇ ਖੜ੍ਹਾ ਹੋ ਕੇ ਉੱਚੀ-ਉੱਚੀ ਰੋਣ ਲੱਗਾ। ਮੇਰੀ ਪੂਰੀ ਦੁਨੀਆ ਬਰਬਾਦ ਹੋ ਗਈ ਸੀ।
ਕਿਉਂਕਿ ਮੇਰੀ ਮਾਂ ਤੋਂ ਬਿਨਾਂ ਮੇਰਾ ਕੋਈ ਨਹੀਂ ਸੀ। ਮਾਂ ਤੋਂ ਬਿਨਾਂ ਉਹ ਘਰ ਮੈਨੂੰ ਵੱਢ ਖਾਣ ਨੂੰ ਆਉਂਦਾ ਸੀ। ਇਸ ਲਈ ਕੁਝ ਦਿਨਾਂ ਬਾਅਦ ਮੈਂ ਉਹ ਘਰ ਵੀ ਛੱਡ ਦਿੱਤਾ। ਅੱਜ ਮੇਰੀ ਮਾਂ ਦੀ ਮੌਤ ਨੂੰ ਤਿੰਨ ਸਾਲ ਹੋ ਗਏ ਹਨ। ਹੁਣ ਮੈਨੂੰ ਆਪਣੇ ਕੱਪੜੇ ਖੁਦ ਧੋਣੇ ਪੈਂਦੇ ਹਨ, ਖਾਣਾ ਖੁਦ ਬਣਾਉਣਾ ਪੈਂਦਾ ਹੈ। ਜੇ ਮੈਂ ਰਾਤ ਨੂੰ ਭੁੱਖਾ ਸੌਂਦਾ ਹਾਂ ਤਾਂ ਕੋਈ ਮੈਨੂੰ ਪੁੱਛਣ ਵਾਲਾ ਨਹੀਂ ਹੈ ਕਿ ਮੇਰਾ ਬੇਟਾ ਭੁੱਖਾ ਕਿਉਂ ਸੁੱਤਾ ਹੈ। ਧੰਨਵਾਦ ਜੀ।